ਬਾਈ ਪਾਪਾ ਆ ਗਿਆ ਟਰੈਕਟਰ ਲੈ ਕੇ। ਤੇ ਬਾਈ ਟਰੈਕਟਰ ਹੈਗਾ 2013 ਮਾਡਲ ਜੀ। ਤੇ ਬਾਈ ਰੇਟ ਰਹਿ ਗਿਆ ਤਾਂ ਰੇਟ ਦੀ ਗੱਲ ਕਰ ਲਈਏ। ਹਾਂਜੀ ਮਿੱਤਰੋ, ਟਰੈਕਟਰ ਲੈਣ ਜਾ ਰਹੇ ਬਾਈ ਆਪਾਂ ਤੇ ਰਣਗੀਰਪੁਰ ਤੇ ਚੱਕਣਾ ਟਰੈਕਟਰ। ਉੱਤੇ ਪਾਪਾ ਟਰੈਕਟਰ ਲਈ ਖੜੇ ਆ ਤੇ ਆਪਾਂ ਹੁਣ ਟਰੈਕਟਰ ਚੱਕਣਾ ਤੇ ਤੁਹਾਨੂੰ ਜਾ ਕੇ ਉੱਥੇ ਟਰੈਕਟਰ ਦਿਖਾਉਂਦੇ ਰੋਪੜ ਖੜਾ ਕੇ। ਜੀ ਬਾਈ ਪਾਪਾ ਆ ਗਿਆ ਟਰੈਕਟਰ ਲੈ ਕੇ 55। ਆਓ ਜੀ ਮਿੱਤਰੋ, ਟਰੈਕਟਰ ਚੱਕ ਲਿਆ ਜੀ, ਕਰੋ ਚੈੱਕ, ਚਲਾਈ ਚਲੋ ਜੀ। ਠੀਕ ਹੈ ਜੀ, 2013 ਮਾਡਲ ਟਰੈਕਟਰ। ਤੇ ਬਾਕੀ ਤੁਹਾਨੂੰ ਜਾ ਕੇ ਦਿਖਾਣੇ ਟਰੈਕਟਰ ਦਾ ਹਾਲ ਕਿਵੇਂ ਆ। ਮਿੱਤਰੋ ਸਤਿ ਸ਼੍ਰੀ ਅਕਾਲ ਜੀ। ਤੇ ਟਰੈਕਟਰ ਲੈ ਕੇ ਪਹੁੰਚ ਗਏ, ਟਰੈਕਟਰ ਖੜਾ ਪਿੱਛੇ ਜੀ, ਠੀਕ ਹੈ। ਤੇ ਬਾਕੀ ਹੁਣ ਆਪਾਂ ਸਾਰਾ ਰਿਵਿਊ ਦਵਾਂਗੇ ਟਰੈਕਟਰ ਦਾ, rate route A to Z sorry detail ਦਵਾਂਗੇ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਤੁਹਾਨੂੰ ਸਾਰਾ ਕੁਝ ਵੀਡੀਓ ਵਿੱਚ ਪਤਾ ਲੱਗ ਜੂ। ਤੇ ਪੂਰੇ ਧਿਆਨ ਨਾਲ ਸੁਣਿਓ ਤੇ ਟਰੈਕਟਰ ਨੂੰ ਦੇਖਿਓ। ਬਾਕੀ ਜਿਹੜੇ ਲੈਣਾ ਹੋਏ ਵੀਰੇ ਕਾਲ ਕਰ ਲਿਓ, ਨੰਬਰ 'ਚ ਨੀਚੇ ਦਿੱਤਾ ਵਾ ਇਹ। ਤੇ ਬਾਕੀ ਟਰੈਕਟਰ ਚੈੱਕ ਕਰ ਲਓ, ਠੀਕ ਹੈ ਜੀ। ਲਓ ਜੀ ਬਾਬਿਓ, ਟਰੈਕਟਰ ਤੁਹਾਨੂੰ ਦਿਖਾਈਏ।
ਟਰੈਕਟਰ ਦਿਖਾ ਦੇ ਯਾਰ, ਮਾੜਾ ਗੇੜਾ ਦੇਣਾ।
ਖੜ੍ਹ ਦੇ ਇੱਕ ਮਿੰਟ, ਵੀਡੀਓ ਬਣਾ ਲਈਏ ਫਿਰ ਦਿਖਾਉਣਾ। ਤੇ ਬਾਈ ਟਰੈਕਟਰ ਹੈਗਾ 2013 ਮਾਡਲ ਦੀ, ਕੰਡੀਸ਼ਨ ਕਰੋ ਚੈੱਕ। ਸਾਰਾ tractor original A to Z, body ਦਾ ਰੰਗ ਸਾਰਾ ਓਰੀਜਨਲ ਹੈ, ਆ ਜਿੰਨਾ ਵੀ ਖੜਾ ਸਾਰਾ ਓਰੀਜਨਲ ਹੈ, ਠੀਕ ਹੈ। ਧਵਾ ਕੇ ਲੈ ਕੇ ਆਂਦਾ ਆਪਾਂ ਨੇ ਹੁਣ। ਮੂਹਰਲੇ ਟਾਇਰ BKT ਦੇ ਆ ਨਵੇਂ, 90 ਪੈਸੇ ਦੇ ਪਲੱਸ ਹੀ ਹੋਣਗੇ ਟਾਇਰ ਮੂਹਰਲੇ, 650 16 ਦੇ ਉੱਚੀ ਗੁੱਡੀ ਵਾਲੇ, ਠੀਕ ਹੈ ਜੀ।
ਇੱਧਰ ਦਿਖਾਈ ਮਾੜੇ ਸੈਲਫ ਮਾਰ ਕੇ।
ਹਾਂਜੀ, ਸੈਲਫ ਕੱਢ ਦੇ ਇੱਕ ਮਿੰਟ, ਰੇਸ ਮਾਰ ਸੱਬੇ, ਦੱਬ ਕੇ ਮਾਰ। ਹਾਂ, ਆਵਾਜ਼ ਤੁਸੀਂ ਕਰ ਲਓ ਚੈੱਕ, ਐਨ ਪੂਰੀ ਪ੍ਰੋਪਰ ਸਮੂਥ ਆਵਾਜ਼ ਜਿਹੜੀ ਓਰੀਜਨਲ ਇਹਦੀ ਹੁੰਦੀ ਆ, ਨਹੀਂ ਤਾਂ ਬਾਜੀ ਬਾਜੀ ਟਰੈਕਟਰਾਂ ਦੀ ਆਵਾਜ਼ ਬਣਦੀ ਹੋਣੀ ਇਹਦੀ, ਐਨ ਪਰਫੈਕਟ ਹੈ। ਜਿਹੜੀ ਆਪਾਂ 55 ਦੀ ਆਵਾਜ਼ ਦੇ ਫੈਨ ਹੈ, ਉਹ ਆਵਾਜ਼ ਇਹਦੀ। ਤੇ ਸੱਬੇ ਬਾਈ ਦੱਸ ਕਿਵੇਂ ਲੱਗੀ ਆਵਾਜ਼ ਟਰੈਕਟਰ ਦੀ?
ਹਾਂ ਭਾਈ ਆਵਾਜ਼ ਭਿੰਡ ਵਾਂਗ ਬੋਲਦਾ ਟਰੈਕਟਰ, ਚੱਲਿਆ ਵੀ ਕੁਛ ਨਹੀਂ ਯਾਰ, ਨਵੇਂ ਟਰੈਕਟਰ ਯਾਰ।
ਗੱਲ ਪੱਕੀ ਹੈ। ਇਹ 2700 ਕੁਛ ਨਹੀਂ ਹੈ, ਖੇਤੀ ਹੋਣੀ ਸੱਬੇ ਟਰੈਕਟਰ ਇੰਨੇ ਚੱਲਦੇ ਬਾਈ।
ਫੇਰ ਕਿਆ ਚੱਲਿਆ ਵਾ ਉਹ ਬਾਈ, ਮੈਨੂੰ ਲੱਗਦੀ ਬੰਦਾ ਬਾਹਰ ਬੂਰ ਨੂੰ ਚੱਲਿਆ
ਐਂ ਤਾਂ ਪਤਾ ਨਹੀਂ, ਡੈਡੀ ਉਹ ਲੈ ਕੇ ਆਇਆ ਨਾ ਮੈਂ ਪੁੱਛਿਆ ਹਲੇ।
ਨੇ ਜਿਹਾ ਟਰੈਕਟਰ ਕੌਣ ਦਿੰਦਾ ਯਾਰ।
ਸਾਫ ਸੁਥਰਾ, ਥੋੜਾ ਜਿਹਾ ਮੈਲ ਮੂਲ ਦੀ ਜਮੀ ਵੀ, ਉਹ ਧੋਣੇ ਨੂੰ ਬਸ ਮਾਰ ਕੇ।
ਉਹ ਚਲ ਉਹ ਤਾਂ ਹੁਣ ਧੋਣੇ ਨੂੰ ਜੱਟਾਂ ਦੇ ਖੇਤਾਂ ਮਾ ਚੱਲਣੇ ਟਰੈਕਟਰ ਲਿਬੜਨੇ ਹੀ ਹੈ।
ਹਾਂ, ਲਿਬੜੇ ਵੇ ਆ ਤਾਂ ਗੱਲ ਪੱਕੀ ਹੈ ਬਾਈ।
ਹਾਂ, ਉਹ ਕਾਰਾਂ ਤਾਂ ਹੈ ਨਹੀਂ ਵੀ ਗਲੀ ਲਿਆ ਕੇ ਪਾਣੀ ਮਾਰ ਕੇ ਖੜਾਤੀ ਕੱਢ ਲਈ।
ਹਾਂ ਨਾ ਗੱਲ ਪੱਕੀ ਹੈ ਤੇਰੀ, ਠੀਕ ਹੈ ਬਾਈ।
ਹਾਂ, ਟਰੈਕਟਰ ਦਾ ਲਿਬੜਨੇ ਹੀ ਕੰਮ ਲੈਣਾ ਜਿੱਤੇ।
ਹਾਂ ਸੱਬੇ ਦੀ ਬਾਈ ਗੱਲ ਸਿਆਣੀ, ਸਿਆਣੇ ਬੰਦੇ ਦਾ ਫਰਕ ਹੁੰਦਾ ਹੀ ਹੈ।
ਆ ਸ਼ੀਸ਼ਾ ਥੋੜਾ ਜਿਹਾ ਨੱਚਦਾ ਸਾਲਾ ਸਾਲਾ, ਕੋਈ ਨੀ ਸੈੱਟ ਕਰ ਦਾਂਗੇ ਸਾਲੇ ਨੂੰ।
ਉਹ ਨਾ ਢਿੱਲੇ ਆ ਤੇ ਹੋ ਜਾਣਾ, ਚੱਲ ਕੋਈ ਨਹੀਂ, ਖੋਲ੍ਹ ਦੇਣਾ ਆਪਾਂ ਨੇ, ਟੌਰ ਖਰਾਬ ਹੁੰਦੀ ਇਹਦੇ ਨਾਲ।
ਟਰੈਕਟਰ ਵਧੀਆ ਬਾਈ, ਠੀਕ ਹੈ। ਤੇ ਬਾਕੀ ਤੁਸੀਂ ਟਾਇਰ ਟੂਰ ਦੇਖ ਲਓ, ਪਿਛਲੇ ਟਾਇਰ ਸੀਐਟ ਦੇ ਆ। 60 ਪੈਸੇ ਤੇ ਪਲੱਸ ਹੀ ਹੋਣਗੇ ਸਭੇ, ਹਨਾ?
ਹੂੰ।
60 ਦੇ ਪਲੱਸ ਹੀ ਲੱਗਦੇ ਮੈਨੂੰ।
ਲੱਸੇ।
ਹਾਂ, ਬਥੇਰੀ ਗੁੱਡੀ ਖੜੀ ਆ। ਸਾਈਡ ਬਾਏ ਦੇਖ ਲਓ, ਠੀਕ ਹੈ। ਤੇ ਮੂਹਰਲੇ ਟਾਇਰ ਤਾਂ ਚਲੋ ਨਵੇਂ ਹੀ ਆ।
ਬੈਟਰੀ ਨਵੀਂ ਹੈ।
ਬੈਟਰੀ ਵੀ ਨਵੀਂ ਆ ਬਾਈ, ਬੈਟਰੀ ਅਸੀਂ ਖੋਲ ਕੇ ਦੇਖ ਲਈ, ਨਵੀਂ ਰੱਖ ਹੋਈ ਵੀ ਆ। ਤੇ ਤੁਹਾਡੇ ਸਾਹਮਣੇ ਕੰਡੀਸ਼ਨ।
ਮੁੱਲ ਵੀ ਨਵੇਂ ਆ ਟਾਇਰ ਯਾਰ।
13 ਮਾਡਲ ਹੈ, ਸਿੰਪਲ ਸਟੀਅਰਿੰਗ ਹੈ, ਤੇਲ ਬ੍ਰੇਕਾਂ ਬਾਈ। ਤੇ ਰਿਵਰਸ ਪੀਟੀਓ ਟਰੈਕਟਰ ਦਾ, ਰਿਵਰਸ ਪੀਟੀਓ ਵਿੱਚ ਆਉਂਦਾ ਇਹ। ਪਿੱਛੇ ਨੂੰ ਗਰਾਊਂਡ ਪੀਟੀਓ ਚੱਲਦੀ ਹੈ, ਮੂਹਰੇ ਨੂੰ 540 ਹੋ ਜਾਂਦੇ ਆ। ਤੇ ਬਾਕੀ ਤੁਸੀਂ ਪਾਇਦਾਨ ਦਾ ਰੰਗ ਦੇਖੋ, ਉੱਕਣ ਹੀ ਖੜਾ ਜਿੱਕਣਾ ਹੈਗਾ ਦਾ ਨਾਲ ਦਾ, ਤੇ ਜਾਣੀ ਕਿ ਕਸਾਈ ਘੱਟੇ ਹੋਈ ਵੀ ਹੈ। ਉੱਪਰ ਨੰਬਰ ਹੈ ਬਾਈ PB 12 T
13
1382, 1382।
83 ਹੈ ਕਿ 82 ਹੈ?
ਚਲੋ ਜੋ ਵੀ ਹੈ ਠੀਕ ਹੀ ਹੈ। ਹਾਂ, ਤੇ ਬਾਕੀ ਜਿਹੜਾ ਸੱਜਣ ਨੇ ਟਰੈਕਟਰ ਲੈਣਾ ਹੋਵੇ ਵੀਰੇ, ਰੋਪੜ ਖੜਾ ਆਪਣੇ ਕੋਲੇ।
83 ਹੈ।
ਸਟੀਅਰਿੰਗ ਆਪਾਂ ਕਹਿੰਦੇ ਵੀ ਸਿੰਪਲ ਹੈ, ਪਰ ਮੈਂ ਜਿੱਕਣਾ ਚਲਾਇਆ ਹੁਣ ਟਰੈਕਟਰ ਜਮਾਂ ਹੀ ਰੈਲ ਆਏ, ਕੋਈ ਇਹਨੂੰ ਬੋਝ ਨਹੀਂ ਲੱਗਦਾ ਵੀ ਹਾਂ ਭਾਰੀ ਹੋਊਗਾ, ਕਿਉਂਕਿ ਜਿਹੜਾ ਸਿੱਧੇ ਹਿੱਸੇ ਵਾਲੇ ਟਰੈਕਟਰ ਹੈ ਸਿੰਪਲ ਸਟੀਅਰਿੰਗ, ਇਹ ਜ਼ਿਆਦਾ ਰੈਲੇ ਆ ਵਿੰਗੇ ਹਿੱਸਿਆਂ ਨਾਲੋਂ। ਇਹਨਾਂ ਵਿੱਚ ਟਰੈਕਟਰ ਸਿੱਧਾ ਹੋ ਜਾਂਦਾ, ਥੋੜਾ ਵਜਨ ਪਿੱਛੇ ਡਿਸਟਰੀਬਿਊਟ ਹੋ ਜਾਂਦਾ। ਜਦੋਂ ਵਿੰਗਾ ਹੁੰਦਾ ਐਕਸਲ, ਟਰੈਕਟਰ ਮੂਹਰੇ ਝੁਕਿਆ ਰਹਿੰਦਾ, ਮੂਹਰੇ ਵੱਧ ਵਜਨ ਰਹਿੰਦਾ ਫਿਰ। ਹੁਣ ਟਰੈਕਟਰ ਜਾਣੀ ਕਿ ਸਹੀ ਹੈ, ਇਹ ਪੂਰਾ ਵਧੀਆ ਚੱਲਦਾ ਏ। ਬਾਕੀ ਆਪਾਂ ਤੁਹਾਨੂੰ ਚਲਾ ਚਲੂ ਕੇ ਦਿਖਾ ਦਿੰਦੇ ਇੱਕ ਵਾਰੀ, ਠੀਕ ਹੈ। ਦੇ ਕੇ ਬੈਠੇ ਹੁਣ ਸੱਬੇ ਨੂੰ ਮਾੜੀ ਝਾਂਟੀ ਦਵਾ ਦਈਏ ਬਾਈ ਹੁਣ, ਨਾਲੇ ਬਹਾਨੇ ਨਾਲ ਤੁਹਾਨੂੰ ਪਤਾ ਲੱਗ ਜੂ ਟਰੈਕਟਰ ਦਾ।
ਦਬਾਓ ਦਬਾਓ।
ਲਓ ਜੀ ਬਾਬਿਓ, ਟਰਾਈ ਤੁਸੀਂ ਦੇਖ ਲਈ ਹੋਣੀ ਬਾਈ ਟਰੈਕਟਰ ਦੀ, ਆਵਾਜ਼ ਬੂਜ਼ ਤੁਹਾਨੂੰ ਪਤਾ ਲੱਗੀ ਗਈ। ਬਾਕੀ ਚਲੋ ਆਪਾਂ ਤੁਹਾਨੂੰ ਇੰਜਣ ਉਂਜਣ ਦਿਖਾ ਦਈਏ, ਬਾਕੀ ਉਹ ਜਿਹੜੀਆਂ ਥੋੜੀਆਂ ਬਹੁਤੀਆਂ ਗੱਲਾਂ ਰਹਿ ਗਈਆਂ ਉਹ ਦਿਖਾ ਦਈਏ ਟਰੈਕਟਰ ਦੀਆਂ। ਪੰਪ ਨਾਲ ਦਾ ਹੀ ਹੈ ਟਰੈਕਟਰ ਦਾ, ਮਾਰ ਕੇ ਮੂਰ ਕੇ ਸਾਰੇ ਲਿਖੇ ਹੋਏ ਆ, ਦੇਖੋ ਪੰਪ ਤੇ, ਠੀਕ ਹੈ। ਤੇ ਬਾਕੀ ਤੁਹਾਨੂੰ ਇੰਜਣ ਉਂਜਣ ਦਿਖਾ ਦਿੰਦੇ ਵਿੱਚ ਤੇ ਕਿਹਾ ਜਾਏ। ਇੰਜਣ ਨੂੰ ਵੀ ਜਿੰਨੀ ਕੁ ਮੇਰੀ ਜੱਜਮੈਂਟ ਹੈ, ਸ਼ਾਇਦ ਹੁਣ ਤੱਕ ਇੰਜਣ ਵੀ ਨਹੀਂ ਖੁੱਲਿਆ ਇਹਦਾ। ਆ ਕਰੋ ਚੈੱਕ ਇੰਜਣ ਵੀਰੇ। ਇੰਜਣ ਦੇ ਸਿਰਫ ਹਲੇ ਟੈਪਟ ਵਾਲੇ ਕਵਰ ਜਿਹੜੇ ਆ ਉਹਨੇ ਲੀਕ ਹੋ ਜਾਂਦੇ ਆ, ਜੈਨ ਖਰਾਬ ਹੋ ਜਾਂਦੇ ਇਹਨਾਂ ਦੇ, ਇਹੀ ਚੇਂਜ ਹੋਏ ਵੇ ਤਿੰਨੇ। ਬਾਕੀ ਇੰਜਣ ਸਾਰਾ ਸੀਲ ਬੰਦ ਹੈ, ਹੁਣ ਤੱਕ ਕੁਝ ਨਹੀਂ ਖੁੱਲਿਆ ਵਾ, ਨਾ ਕੋਈ ਕਿਧਰੇ ਲੀਕ ਕਰਦਾ ਇਹ, ਠੀਕ ਹੈ ਜੀ। ਐਨ ਸਾਫ ਸੁਥਰਾ ਟਰੈਕਟਰ ਹੈ। ਪਿੱਛੇ ਤੇ ਗੇਅਰ ਬਕਸਾ ਦੇਖ ਲਓ, ਇਹ ਵੀ ਜਮਾਂ ਸੀਲ ਬੰਦ ਆ। ਆਪਾਂ ਇਹਦਾ ਨੰਬਰ ਰੰਗ ਉਤਰ ਜਾਣੀ ਕਿ ਈਪਾ ਤੇ ਜ਼ਿਆਦਾ ਹੁੰਦਾ ਵੀ ਰੰਗ ਖੜਾ ਹਲੇ ਖਾਸਾ। ਖੇਤੀ ਨੂੰ ਬਾਈ ਚਲਾਈ ਉਦਾਂ ਘੱਟੇ ਹੁੰਦੀ ਟਰੈਕਟਰਾਂ ਦੀ, ਸਾਲ ਮੰਨ 6 ਮਹੀਨੇ ਬਾਅਦ ਵਾਹੀ ਕਰਦੇ ਆਪਾਂ, ਇੱਕ ਮਹੀਨੇ ਦਾ ਕੰਮ ਹੁੰਦਾ ਸਾਰੀ ਜੋ ਲਾ ਕੇ ਵੀ ਕਰੀਏ, ਠੀਕ ਹੈ।
ਤੇ ਬਾਕੀ ਤੁਸੀਂ ਜਿਹੜੇ ਸੱਜਣ ਨੇ ਟਰੈਕਟਰ ਲੈਣਾ ਹੋਇਆ ਵੀਰੇ, ਰੋਪੜ ਆ ਜਿਓ ਆਪਣੇ ਕੋਲੇ ਡੀਲਰਸ਼ਿਪ ਤੇ, ਇੰਡੋ ਫਾਰਮ ਵਾਲੀ ਤੇ ਟਰੈਕਟਰ ਖੜਾ ਉਰੇ। ਤੁਸੀਂ ਆਪਣਾ ਚਲਾ ਕੇ ਦੇਖ ਲਿਓ, ਜਿਹਨੂੰ ਪਸੰਦ ਆਇਆ, ਜਿਹਦੇ ਦਿਲ ਨੂੰ ਲੱਗਿਆ ਬਾਈ, ਟਰੈਕਟਰ ਲੈ ਕੇ ਚੱਲ ਜਿਓ ਆਪਣਾ ਸੌਦਾ ਉਦਾ ਕਰਕੇ, ਠੀਕ ਹੈ। ਬਾਕੀ ਆਪਾਂ ਤੁਹਾਨੂੰ ਵੀਡੀਓ 'ਤੇ ਕੰਡੀਸ਼ਨ ਦਿਖਾ ਸਕਦੇ ਹਾਂ, ਆਵਾਜ਼ ਚੈੱਕ ਕਰਕੇ ਦਿਖਾ ਸਕਦੇ ਹਾਂ ਜੀ, ਤੇ ਤੁਹਾਨੂੰ ਚਲਾ ਕੇ ਦਿਖਾ ਸਕਦੇ ਹਾਂ। ਬਾਕੀ ਜਿਹੜੀ ਜੱਜਮੈਂਟ ਤੁਹਾਡੀ ਆਪਣੀ ਹੈ, ਉਹ ਤੁਹਾਡੀ ਕੋਲ ਆ ਕੇ ਹੋਣੀ ਹੈ। ਤੁਸੀਂ ਆਪਣਾ ਚਲਾਓ, ਤੁਹਾਨੂੰ ਚਲਾਈ ਕਿੱਕਣਾ ਲੱਗਦੀ, ਤੁਸੀਂ ਉਹਦੇ ਹਿਸਾਬ ਨਾਲ ਆਪਣਾ ਟਰੈਕਟਰ ਦਾ ਸੌਦਾ ਕਰ ਲਿਓ, ਹਨਾ। ਤੇ ਬਾਕੀ ਵੀਰੇ, ਤੇ ਬਾਈ ਰੇਟ ਰਹਿ ਗਿਆ ਤਾਂ ਰੇਟ ਦੀ ਗੱਲ ਕਰ ਲਈਏ, 3,60,000 ਰੁਪਏ ਡਿਮਾਂਡ ਕਰਦੇ ਆ ਵੀਰੇ ਟਰੈਕਟਰ ਦੀ, ਠੀਕ ਹੈ। ਤੇ ਬਾਕੀ ਸੌਦਾ ਬਹਿ ਕੇ ਹੋ ਜੂ, ਸਾਈ ਤੇ ਹੋ ਜੂ ਵੀਰੇ। ਫੋਨ ਤੇ ਤਾਂ ਰੇਟ 3,60,000 ਰੁਪਏ ਰਹੂਗਾ, ਮਾੜਾ ਮੋਟਾ ਘੱਟ ਜੂਗਾ ਵੀਰੇ। ਬਾਕੀ ਕਲੀਅਰ ਕੱਟ ਗੱਲ ਵੀਰੇ ਕੋਲ ਆ ਕੇ ਬਹਿ ਕੇ ਹੋਣੀ ਹੈ। ਤੁਸੀਂ ਪਹਿਲਾਂ ਟਰੈਕਟਰ ਦੇਖ ਲਿਓ, ਚਲਾ ਲਿਓ, ਫਿਰ ਆਪਾਂ ਗਾਹਾਂ ਸੌਦੇ ਦੀ ਗੱਲ ਕਰ ਲਾਂਗੇ, ਠੀਕ ਹੈ ਵੀਰੇ।